ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਸੁਰਖਪੀਰ ਰੋਡ, ਕੋਠੀ 50 ਗਜ ਦੀ, ਡਬਲ ਸਟੋਰੀ, ਬਹੁਤ ਹੀ ਵਧੀਆ ਲੋਕੇਸ਼ਨ ਤੇ ਹੈ। ਬਾਕੀ ਆਜੋ, ਤੁਹਾਨੂੰ ਫਿਰ ਆਪਾਂ ਅੰਦਰੋਂ ਕੋਠੀ ਦਿਖਾਉਣੇ ਆ। ਇਹਦੇ ਵਿੱਚ ਥੱਲੇ ਦੋ ਬੈੱਡਰੂਮ ਬਣੇ ਹੋਏ ਆ, ਕਿਚਨ ਤੇ ਬਾਥਰੂਮ ਬਣਿਆ ਹੋਇਆ। ਐਵੇਂ ਹੀ ਉੱਪਰ ਦੋ ਬੈੱਡਰੂਮ, ਕਿਚਨ ਤੇ ਬਾਥਰੂਮ ਬਣਿਆ ਹੋਇਆ। ਇਸ ਕੋਠੀ ਵਿੱਚ ਚਾਰ ਬੈੱਡਰੂਮ, ਦੋ ਬਾਥਰੂਮ ਤੇ ਦੋ ਕਿਚਨ ਬਣੇ ਹੋਏ ਆ। ਡਿਮਾਂਡ ਇਹਨਾਂ ਦੀ 17 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਹੁਤ ਹੀ ਵਧੀਆ ਕੋਠੀ ਦਾ ਕੰਮ ਹੋਇਆ ਹੋਇਆ, ਜੋੜੀ ਦਾ, ਪੱਲੇ ਦਾ, ਰੰਗ ਰੋਗਨ ਦਾ, ਟਾਇਲ ਦਾ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਬਿਲਕੁਲ ਫ੍ਰੀ ਹੈ। ਕੋਠੀ ਵੇਚਣੀ ਹੈ, ਖਰੀਦਣੀ ਹੈ, ਪਲਾਟ ਤੇ ਐਡ ਬਿਲਕੁਲ ਫ੍ਰੀ ਹੈ। ਸਾਡੇ ਨਾਲ ਸੰਪਰਕ ਕਰੋ ਤੁਸੀਂ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ ਫੋਲੋ ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਉੱਪਰਲਾ ਪੋਰਸ਼ਨ ਵੀ ਤੁਹਾਨੂੰ ਦਿਖਾਉਣੇ ਆਪਾਂ। ਉੱਪਰ ਵੀ ਦੋ ਬੈੱਡਰੂਮ, ਕਿਚਨ ਤੇ ਬਾਥਰੂਮ ਬਣਿਆ ਹੋਇਆ। ਬਹੁਤ ਹੀ ਵਧੀਆ ਕੋਠੀ ਹੈ। ਸੁਰਖਪੀਰ ਰੋਡ, ਕੋਠੀ 50 ਗਜ ਦੀ, ਡਬਲ ਸਟੋਰੀ। ਡਿਮਾਂਡ ਇਹਨਾਂ ਦੀ 17 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ। ਰੇਲਿੰਗ ਦਾ ਕੰਮ, ਪੌੜੀਆਂ ਦਾ, ਸਟੀਲ ਦੀ ਬਹੁਤ ਵਧੀਆ ਕੰਮ ਹੋਇਆ ਹੋਇਆ। ਉੱਪਰ ਵੀ ਆ ਜਾਓ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ। ਦੋ ਬੈੱਡਰੂਮ ਬਣੇ ਹੋਏ ਆ, ਕਿਚਨ ਹੈ ਤੇ ਬਾਥਰੂਮ ਹੈ। 50 ਗਜ ਦੀ ਕੋਠੀ, ਸੁਰਖਪੀਰ ਰੋਡ, ਡਬਲ ਸਟੋਰੀ ਕੋਠੀ ਬਣੀ ਵੀ ਹੈ। ਬਹੁਤ ਹੀ ਵਧੀਆ ਕੋਠੀ ਹੈ। ਕਿਚਨ ਆ ਗਿਆ ਤੇ ਦੋ ਬੈੱਡਰੂਮ ਤੇ ਬਾਥਰੂਮ ਹੈ। ਆ ਬਾਥਰੂਮ ਬੈੱਡਰੂਮ ਨਾਲ ਅਟੈਚ ਹੈ। ਬਹੁਤ ਹੀ ਵਧੀਆ ਕੋਠੀ ਦਾ ਕੰਮ ਹੋਇਆ ਵਾ। ਇਹ ਉੱਪਰਲਾ ਪੋਰਸ਼ਨ ਆ ਗਿਆ। ਉੱਪਰ ਵੀ ਪੌੜੀਆਂ ਚੜ੍ਹਦੀਆਂ ਤੇ ਰੇਲਿੰਗ ਲੱਗੀ ਹੈ ਸਟੀਲ ਦੀ ਤੇ ਫਰੰਟ ਤੇ ਵੀ ਰੇਲਿੰਗ ਲੱਗੀ ਹੈ ਸਟੀਲ ਦੀ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਡਿਮਾਂਡ ਇਹਨਾਂ ਦੀ 17 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ।
ਆ ਫਰੰਟ ਤੇ ਆ ਗਈ ਰੇਲਿੰਗ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।